ਬਾਹਰ ਹੀ ਬਾਹਰ ਹੀ ਰੱਖੋ। ਤੇਰੇ ਵਾਸਤੇ ਆਇਆ, ਨੀਚੇ ਆ ਬੇਟਾ। ਬੇਟਾ, ਤੇਰੇ ਵਾਸਤੇ ਆਇਆ, ਨੀਚੇ ਆ।
ਉਹ ਥੱਲੇ ਲੈ ਆਉਂਦੇ ਜੀ ਯਾਰ। ਇਹ ਪਹੁੰਚ ਚੁੱਕੀ ਹੈ।
ਆ ਜਾਓ ਮੈਮ, ਆ ਜਾਓ।
ਕਿੱਥੇ ਕੁੜੀ?
ਉਹ ਜੇ।
ਤਾਂ ਦੇਖੋ, ਤਸਵੀਰਾਂ ਦੇ ਵਿੱਚ ਲੜਕੀ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਕਾਕੀ ਏਜ ਹੈ ਉਹਨਾਂ ਦੀ।
ਆ ਜਾਓ ਕਾਕਾ, ਇੱਧਰ ਹੋ ਜਾਓ। ਹੈਲੋ।
ਆ ਜਾਓ ਪੂਰਨ ਸਰ।
ਤੇ ਬਾਅਦ ਵਿੱਚ ਬਾਅਦ ਵਿੱਚ ਮੈਂ ਆਪਣੀ ਆਈ ਸੀ ਭੂਆ ਕੋਲ, ਠੀਕ ਹੈ?
ਇੱਥੇ?
ਹਾਂਜੀ, ਠੀਕ ਹੈ। ਤੇ ਚੁੱਪ ਕਰ। ਤੇ ਇਹਨੂੰ ਨਾ ਬਾਅਦ ਵਿੱਚ ਮਤਲਬ ਥੋੜੇ ਟਾਈਮ
ਚੱਲ ਆ ਥੱਲੇ ਥੱਲੇ, ਇੱਥੇ ਭੀੜ ਬੜੀ ਆ।
ਹਾਂ, ਉਹ ਪੇਸ਼ੈਂਟ।
ਅੱਗੇ ਚੱਲੇ। ਉਹ ਇੱਕ ਮਿੰਟ ਕਰਨਾ ਮੈਂ ਬਾਅਦ ਚ। ਮੈਡਮ ਆ ਗਈ, ਇੱਧਰ ਆ, ਇੱਧਰ ਆ। ਨੀ ਫੜ ਮੈਂ ਨਾ ਕੁੜੀ ਆ ਗਈ ਆ। ਆ ਚੱਲੇ ਆ।
ਭਾਈ, ਅੱਗੋਂ ਪਿੱਛੇ ਹੋ ਜਾਓ।
ਇੱਧਰ ਧੱਕਾ ਨਹੀਂ ਮਾਰਦੇ। ਉਹ ਪਰਾਂ ਜਾ ਤੂੰ। ਆਵੇ ਤੇਰੇ ਨਾਲ ਕੁੜੀ ਤੇ ਆ ਗਾ ਤੋਰੀ।
ਮੇਰੇ ਮੇਰੇ ਨਾਲ ਜਾਓ।
ਆ ਜਾ ਮੇਰੇ, ਚੱਲ ਜਾ ਮੇਰੇ ਨਾਲ। ਉਹਨੂੰ ਮੁੰਡੇ ਨੂੰ ਵੀ ਲੈ ਆ, ਮੈਂ ਕਹਿ ਕੇ ਤੇਰੇ ਹੱਥ
ਬਾਰਾਂ ਬਾਰਾਂ ਸਾਲਾਂ ਦੀਆਂ ਭੱਜ ਜਾਂਦੀਆਂ ਤਾਂ ਕੀ ਕਰ ਲੈਂਦੇ ਜੇ?
ਉਹ ਮੇਰੀ ਸੋਨਾ, ਮੇਰੀ ਧੀਆ ਨੂੰ ਮੁੰਡੇ ਨੂੰ ਤੇ ਲਿਆ ਨਾਲ ਲੈ।
ਬਸ ਕਰ ਯਾਰ, ਬਸ ਕਰੋ। ਕਾਮਨ ਸੈਂਸ ਰੱਖੋ। ਜਿਹਦੇ ਕੋ ਬੈਠਿਆ ਨਹੀਂ ਜਾ ਰਿਹਾ, ਉੱਠਿਆ ਨਹੀਂ ਜਾ ਰਿਹਾ, ਜਿਹਦੇ ਕੱਪੜੇ ਤੁਸੀਂ ਪਹਿਨਾ ਰਹੇ ਹੋ, ਉਹਨੇ ਕਿੱਦਾਂ ਇੱਕ ਵਿਵਾਹਿਤ ਜੀਵਨ ਜੀਣਾ? ਮਾਵਾਂ ਜਿਹੜੀਆਂ ਕਿੱਦਾਂ ਚਾਲੀ ਚਾਲੀ ਸਾਲ ਦੇ ਕਿੱਦਾਂ ਮੈਂਟਲੀ ਰਿਟਾਰਡਡ ਬੱਚਿਆਂ ਨੂੰ ਸੰਭਾਲਦੀਆਂ। ਇਹ ਤਾਂ ਫੇਰ ਵੀ ਬੱਚਾ ਚੰਗਾ ਭਲਾ ਹੈ, ਛੋਟੀ ਉਮਰ ਹੈ। ਤੁਸੀਂ ਭੈਣ ਭਰਾ ਕੁਝ ਨਹੀਂ ਕਰ ਸਕਦੇ?
ਉਹ ਥਾਣੇ ਚੱਲੀ ਆ ਮੈਂ ਭਾਜੀ। ਹੈਲੋ।
ਸਿੱਧਾ ਹੋ ਕਾਲੀ ਕਾਲੀ ਓਏ।
ਜੀ, ਮੈਨੂੰ ਰਾਤੀ ਕਾਲ ਆਈ ਸੀ ਕਿ ਇਸ ਤਰ੍ਹਾਂ ਇੱਕ ਚੌਦਾਂ ਸਾਲ ਦੀ ਲੜਕੀ ਹੈ ਜਿਹੜਾ ਕਿ ਅਹ, ਉਹਦੇ ਮਾਪਿਓ ਨਹੀਂ ਹੈਗੇ ਤੇ ਹੈ ਉਸੇ ਲੜਕੀ ਦਾ ਉਸ ਲੜਕੇ ਨਾਲ ਵਿਆਹ।
ਅੱਛਾ, ਲੜਕੀ ਲੜਕੀ ਨੂੰ ਹੋਇਆ ਕੀ ਹੈ?
ਪੈਰਾਲਾਈਜ਼ ਪੈਰਾਲਾਈਜ਼ ਹੋਇਆ।
ਉਹਦੇ ਨਾਲ ਵਿਆਹ ਕਰਾਇਆ?
ਹਾਂਜੀ, ਉਹਦੇ ਨਾਲ ਵਿਆਹ ਕਰਾਇਆ।
ਤੇ ਹੁਣ ਤੁਸੀਂ ਇੱਥੇ ਪਹੁੰਚੇ ਜੀ, ਕੀ ਦੇਖਿਆ ਤੁਸੀਂ?
ਬਸ ਲੜਕਾ ਅ, ਤਿਆਰ ਹੋ ਰਿਹਾ, ਪਰ ਉਹਦੇ ਘਰ ਦੇ ਹਲੇ ਅਸੀਂ ਆਧਾਰ ਕਾਰਡ ਮੰਗ ਰਹੇ ਲੜਕੀ ਦਾ, ਹਲੇ ਕੁਝ ਦੇ ਨਹੀਂ ਰਹੇ।
ਲੜਕੀ ਇਹਨਾਂ ਨੇ ਅੱਗੇ ਪਿੱਛੇ ਕੀਤੀ ਹੈ ਜੀ, ਲੜਕੀ ਨੇ।
ਪਾਰਲਰ ਤੇ ਬਸ ਲੜਕੀ ਨੂੰ ਬੁਲਾ ਰਹੇ ਹਾਂ ਤੇ ਬਾਕੀ ਇਨਫੋਰਮੇਸ਼ਨ ਲੈ ਕੇ ਇਹਨਾਂ ਕੋਲ ਜੋ ਪੁਲਿਸ ਵਾਲੇ ਨਾਲ ਹੈ, ਸਾਡੇ ਸਾਡੇ ਮੈਡਮ ਆਏ ਹੋਏ ਨਾਲ ਚਾਈਲਡ ਵਾਲੇ।
ਚਾਈਲਡ ਵਾਲੇ, ਠੀਕ ਹੈ। ਅਭੀ ਜੀ, ਕੀ ਇੱਥੇ ਪਹੁੰਚੇ ਜੀ, ਕੀ ਦੇਖਿਆ ਤੁਸੀਂ?
ਇੱਥੇ ਲੜਕਾ ਹੀ ਵੇਖਿਆ ਜੀ, ਲੜਕੀ ਤੇ ਅਜੇ ਦੇਖੀ ਨਹੀਂ।
ਲੜਕਾ ਕਿਸ ਤਰ੍ਹਾਂ ਦੀ ਹਾਲਤ 'ਚ?
ਲ- ਲੜਕਾ ਅਪਾਹਜ ਹੈ ਸਰ।
ਅਪਾਹਜ ਹੈ। ਤਾਂ ਇਹ- ਇਹਨਾਂ ਨੇ ਤੁਹਾਨੂੰ ਕੀ ਕਿਹਾ ਸੀ, ਕੀ
ਇਹਨਾਂ ਸਾਨੂੰ ਇਨਫੋਰਮੇਸ਼ਨ ਹੋਇਆ ਜੀ ਮੈਡਮ ਦਾ, ਆਪਣਾ ਇਹਨਾਂ ਦਾ ਮੈਡਮ ਦਾ, ਤੇ ਸਾਨੂੰ ਤਾਂ ਐਸਐਚਓ ਸਾਹਿਬ ਨੇ ਮੁੜ ਕੇ ਭੇਜਿਆ ਮੌਕੇ ਤੇ।
ਅੱਛਾ।
ਮੌਕੇ ਤੇ।
ਇਹਨਾਂ ਨੇ ਇਨਫੋਰਮੇਸ਼ਨ ਕੀ ਦਿੱਤੀ ਸੀ, ਕੀ ਕਿਹਾ
ਵੀ ਇੱਕ ਛੋਟੀ ਉਮਰ ਦੀ ਲੜਕੀ ਦਾ ਲੜਕੇ ਨਾਲ ਵਿਆਹ ਕਰ।
ਅੱਛਾ, ਤੇ ਇੱਥੇ ਆ ਕੇ ਤੁਸੀਂ ਲੜਕੇ ਦੇ ਹਾਲਾਤ ਵੇਖੇ?
ਲ- ਲੜਕਾ ਤੇ ਜਿਹੜਾ ਅਪਾਹਜ ਹੈ ਸਰ।
ਲੜਕੀ ਦੇਖੀ ਤੁਸੀਂ?
ਲੜਕੀ ਨਹੀਂ ਮੈਂ ਦਿਖੀ ਹੈ।
ਆਧਾਰ ਕਾਰਡ ਦੇਖਿਆ ਲੜਕੀ ਦਾ?
ਦੇਖਣਾ ਜੀ, ਲੈਣਾ ਜੀ ਇਹਨਾਂ
ਦੇਖ।
ਬਸ ਠੀਕ, ਉਹਦੇ ਸ਼ੋਰਟਸ ਕਰ ਲਓ।
ਜਦੋਂ ਅਸੀਂ ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ ਬਸ। ਇਹ ਥੋੜਾ ਕੋਈ ਪੈਜ ਹੋਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਢੱਗਾ ਮੇਰੀ ਪੇ- ਤੇ- ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂੰਗੀ ਉਹਦਾ। ਹਾਂ, ਤੁਸੀਂ ਆਪ ਸਮਝਦਾਰ ਹੈ ਕਿ ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ ਕਿ ਸਾਡਾ
ਇਹ ਉਮਰ ਉਹ ਬੱਚੇ ਦੀ ਸੇਵਾ ਕਰਕੇ ਉਹਨੂੰ ਠੀਕ ਕਰਨ ਦੀ ਆ, ਨਾ ਕਿ ਉਹਦੇ ਵਿਆਹ ਕਰਨ ਦੀ।
ਨਹੀਂ, ਏਦਾਂ ਕੀਤਾ ਅਸੀਂ ਆਪਣੇ
ਸੋ ਦੇਖ ਸਕਦੇ ਹੋ ਕਿ ਮੁੰਡੇ
ਉਹ ਮੇਰਾ ਹੀ ਢਿੱਡ ਆ ਮੇਰੇ ਭਰਾ
ਮੁੰਡੇ ਆਪਣੇ ਕੱਪੜੇ ਤੱਕ ਨਹੀਂ ਪਾ ਸਕਦਾ, ਇਸ ਤਰ੍ਹਾਂ ਦੇ ਹਾਲਾਤ ਨੇ।
ਦੇਖੋ ਕਿਸ ਤਰੀਕੇ ਦੇ ਹਾਲਾਤ ਹੈਗੇ ਨੇ। ਇਹ ਮੁੰਡੇ ਦੀਆਂ ਤਸਵੀਰਾਂ ਨੇ, ਜਿਸ ਲੜਕੇ ਦੇ ਨਾਲ ਉਸ ਲੜਕੀ ਦਾ ਵਿਆਹ ਹੋਣਾ ਹੈ, ਉਸ ਸ਼ਖਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਲੜਕਾ ਹੈ ਜਿਹੜਾ ਕਿ ਬਿਲਕੁਲ ਹੀ ਆਪਣੇ ਕੱਪੜੇ ਤੱਕ ਨਹੀਂ ਪਾ ਸਕਦਾ, ਉਸ ਲੜਕੇ ਦੇ ਨਾਲ ਇਸ ਲੜਕੀ ਦੀ ਮੈਰਿਜ ਹੋਣੀ ਹੈ।
ਤੁਸੀਂ ਉਹਦਾ ਮੁਆਵਜ਼ਾ ਲੈ ਰਹੇ ਹੋ ਜਿਹੜਾ
ਬਿਲਕੁਲ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਚੌਦਾਂ ਸਾਲ ਦੀ ਲੜਕੀ ਔਰ ਲੜਕੇ ਦਾ ਜਿਹੜੀ ਏਜ ਦੱਸੀ ਜਾ ਰਹੀ ਹੈ ਵੀਹ ਸਾਲ ਏਜ ਦੱਸੀ ਜਾ ਰਹੀ ਹੈ।
ਮੈਂ ਸਪਨਾ ਮਹਿਰਾ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ ਦੀ ਪ੍ਰੈਜ਼ੀਡੈਂਟ। ਮਾਮਲਾ ਹੈ ਮੋਹਕ ਮੋਹਕਮਪੁਰ ਦਾ ਹੈ। ਮੈਨੂੰ ਕੱਲ੍ਹ ਰਾਤੀ ਕਾਲ ਆਈ ਸੀ ਤੇ ਉਹਨਾਂ ਨੇ ਦੱਸਿਆ ਕਿ ਇੱਕ ਚੌਦਾਂ ਸਾਲ ਦੀ ਲੜਕੀ ਹੈ ਜਿਹਦੇ ਮਾਂ ਪਿਓ ਵੀ ਨਹੀਂ ਹੈਗੇ ਔਰ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਰਹੀ ਹੈ ਔਰ ਉਹ ਰਿਸ਼ਤੇਦਾਰ ਉਸ ਦਾ ਵਿਆਹ ਆਪਣੇ ਲੜਕੇ ਨਾਲ ਕਰ ਰਹੀ ਹੈ ਜੋ ਕਿ ਅਪਾਹਿਜ ਹੈ, ਕਿ ਉਹ ਆਪਣਾ ਪੋਟੀ ਬਾਥਰੂਮ ਵਗੈਰਾ ਵੀ ਨਹੀਂ ਉਹ ਖੁਦ ਸਾਫ਼ ਉਹ ਲੜਕੀ ਕੋਲ ਹੀ ਕਰਵਾ ਰਿਹਾ ਹੈ ਜਦੋਂ ਦੀ ਉਹ ਲੜਕੀ ਸਾਲ ਤੋਂ ਰਹਿ ਰਹੀ ਹੈ ਇਹਨਾਂ ਕੋਲ। ਔਰ ਇਹਨਾਂ ਨੇ ਉਹ ਉਸ ਲੜਕੀ ਦਾ ਵਿਆਹ ਉਸ ਲੜਕੇ ਨਾਲ ਕਰਨ ਦੀ ਅੱਜ ਅ, ਸਾਜ਼ਿਸ਼ ਰਚੀ ਆ। ਉਹ ਅੱਜ ਹੀ ਵਿਆਹ ਕਰ ਰਹੇ ਸੀ। ਚੌਦਾਂ ਸਾਲ ਦਾ ਰਹੇ।
ਲੜਕੀ ਦੀ ਕਿੰਨੀ ਦੱਸੀ?
ਉਹ ਵੀ ਇੱਕੀ ਸਾਲ ਦਾ ਹੈਗਾ। ਇਹ ਤੇ ਹੁਣ ਲੜਕੀ ਤੋਂ ਪਤਾ, ਪਰ ਫਿਰ ਵੀ ਜੋ ਵੀ ਜ਼ਬਰਦਸਤੀ ਹੈ, ਚੌਦਾਂ ਸਾਲ ਦੀ ਲੜਕੀ ਦਾ ਵੈਸੇ ਵੀ ਨਹੀਂ ਕੋਈ ਕਾਨੂੰਨੀ ਵੀ ਨਹੀਂ ਕੋਈ ਕਾਨੂੰਨ ਕਹਿੰਦਾ ਕਿ ਵਿਆਹ ਹੋਏ। ਉਹ ਉਹਨਾਂ ਨੇ ਤੇ ਬੋਲਣਾ ਜਦੋਂ ਸੱਚਾਈ ਸਾਹਮਣੇ ਆਏਗੀ ਤਾਂ ਉਹਨਾਂ ਨੇ ਤੇ ਹੜਬੜਾਣਾ ਹੀ ਆ। ਉਹਨਾਂ ਦੀ ਮਾਂ ਦਾ ਕਹਿਣਾ ਹੈ ਕਿ ਅਹ, ਮੇਰੇ ਬੇਟੇ ਦੀ ਉਹ ਉਹਨੂੰ ਆਂਦੀ ਰਹੀ ਹੈ, ਪੋਟੀਆਂ ਸਾਫ਼ ਕਰਦੀ ਰਹੀ ਹੈ, ਨਹਾਉਂਦੀ ਵੀ ਰਹੀ ਲੜਕੀ, ਕਿ ਇੰਨਾ ਮਤਲਬ ਤੁਸੀਂ ਅਗਰ ਉਸ ਲੜਕੀ ਨੂੰ ਰੱਖਿਆ ਆਪਣੇ ਕੋਲ, ਉਹਦਾ ਬ- ਤੁਸੀਂ ਅਹ, ਜੋ ਮੁਆਵਜ਼ਾ ਇਸ ਤਰੀਕੇ ਨਾਲ ਲੈਣਾ ਕਿ ਇੱਕ ਲੜਕੀ ਨੂੰ ਪਰਮਨੈਂਟ ਵਿਆਹ ਕਰਕੇ ਤੇ ਉਹਦੀ ਸਾਰੀ ਜ਼ਿੰਦਗੀ ਇਸ ਲੜਕੀ ਦੀ ਉਸ ਲੜਕੇ ਦੀ ਸੇਵਾ ਕਰਦੀ ਰਹੇ। ਬਿਲਕੁਲ, ਅਹ, ਪੁਲਿਸ ਵੀ ਆ ਔਰ ਚਾਈਲਡ ਸਪੈਸ਼ਲਿਸਟ ਲੇਡੀ ਮੀਨਾ ਜੀ ਨੂੰ ਵੀ ਮੈਂ ਫੋਨ ਕੀਤਾ ਸੀ, ਸਾਰੇ ਇੱਥੇ ਹਾਜ਼ਰ ਹੋਏ ਹੋਏ। ਹਾਂਜੀ।
ਮੇਰਾ ਨਾਮ ਮੀਨਾ ਦੇਵੀ, ਬਾਲ ਵਿਕਾਸ ਪ੍ਰੋਜੈਕਟ ਅਫਸਰ, ਅੰਮ੍ਰਿਤਸਰ ਅਰਬਨ ਤਿੰਨ ਹੈ। ਵੀ ਇੱਥੇ ਅਰਲੀ ਚਾਈਲਡ ਮੈਰਿਜ ਹੋ ਰਹੀ ਸੀ ਲੜਕੀ ਦੀ। ਅ, ਲੜਕੀ ਦੀ ਭੂਆ ਨੇ ਹੀ ਉਸ ਨੂੰ ਕ- ਦੱਸ- ਪਤਾ ਲੱਗਾ ਹੈ ਕਿ ਦਸ ਕੁ ਮਹੀਨੇ ਹੋ ਗਏ ਰੱਖਿਆ ਆ, ਕਿਉਂਕਿ ਉਹਦਾ ਜਿਹੜਾ ਅ, ਲੜਕਾ ਆ, ਲੜਕਾ ਪਾਸ ਆ, ਫਿਜ਼ੀਕਲੀ ਅਨਫਿਟ ਹੈਗਾ ਆ ਤੇ ਉਹਦੀ ਪਹਿਲਾਂ ਦੇ ਕੇਅਰ ਕਰਦੀ ਸੀ, ਦੇਖਭਾਲ ਕਰਦੀ ਸੀ। ਲੜਕਾ ਬੈੱਡ ਦੇ ਬੈੱਡ ਤੇ ਹੀ ਹੈ ਤੇ ਹੁਣ ਉਹ ਕਹਿ ਰਹੀ ਕਿ ਅਸੀਂ ਇਸ- ਇਹ- ਇਹਦੇ ਨਾਲ ਮੈਰਿਜ ਹੀ ਕਰ ਦੇਣੀ ਹੈ। ਤੇ ਜਦੋਂ ਸਾਨੂੰ ਪਤਾ ਲੱਗਾ ਤੇ ਆਪਣੇ ਵੈਲ ਵੂਮਨ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਨੇ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਮੈਸੇਜ।
ਲੜਕੀ ਦੀ ਉਮਰ ਕਿੰਨੀ ਦੱਸੀ?
ਲੜਕੀ ਦੀ ਉਮਰ ਚੌਦਾਂ ਕੁ ਸਾਲ ਦੱਸੀ ਜਾ ਰਹੀ ਹੈ ਜੀ।
ਤੇ ਇੱਕ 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 ਸਾਲ ਦੱਸੀ ਜਾ ਰਹੇ, ਪਰ ਸਬੂਤ ਸਾਡੇ ਕੋਲ ਕੋਈ ਨਹੀਂ ਦੇ ਰਹੇ ਹੈਗੇ।
ਤੇ ਲੜਕੇ ਦੀ ਕਿੰਨੀ
ਹੈਡ ਮੇਰਾ sub inspector Puran Singh, additional S H O Mokampura.
ਹਾਂਜੀ ਸਰ, ਕੀ ਮਾਮਲਾ ਕਿੱਥੇ ਪਹੁੰਚਿਆ?
ਇਹ ਮਾਮਲਾ ਛੋਟੀ ਉਮਰ ਦਾ ਬੱਚਾ ਬੱਚੀ ਜਦੋਂ ਵਿਆਹ ਕਰਾਉਣ ਲਈ ਮੁੰ- ਜਿਹੜਾ ਲੜਕਾ ਉਹ ਅਪਾਹਜ ਆ ਤੇ ਅਪਾਹਜ ਹੋਣ ਕਰਕੇ ਉਹਨਾਂ ਦੇ ਹੈ ਤੇ ਰਿਲੇਟਿਵ ਹੀ ਇੱਕ ਦੂਜੇ ਦੇ, ਪਰ ਉਹ ਅਪਾਹਜ ਆ ਲੜਕਾ। ਇਹ ਲੜਕੀ ਦਾ ਮਾਂ ਪਿਓ ਨਹੀਂ ਹੈਗਾ, ਤਾਇਆ ਤਾਈ ਵਿਆਹ ਹੋ ਰਿਹਾ।
ਤੇ ਤੁਹਾਨੂੰ ਕਿਹਨਾਂ ਨੇ ਸ਼ਿਕਾਇਤ ਕੀਤੀ?
ਸਾਨੂੰ ਚਾਈਲਡ ਵੂਮਨ ਸੈੱਲ ਆਪਣਾ ਚਾਈਲਡ ਵਾਲਿਆਂ ਨੇ ਕੀਤੀ।
ਤੇ ਹੁਣ ਕੀ ਮਾਮਲਾ ਦਰਜ
ਮਾਮਲਾ ਇੱਥੇ ਇੱਕ- ਉੱਥੇ ਗੁਰਦੁਆਰੇ ਗੁਰਦੁਆਰੇ ਤੇ ਆਏ ਨਹੀਂ, ਘਰ ਆਏ ਆ, ਘਰ ਦੇ ਵਿੱਚ ਉਹ ਲੜਕਾ ਜਿਹੜਾ ਅਪਾਹਜ ਆ।
ਹੂੰ ਤੇ ਹੁਣ ਕੀ ਮਾਮਲਾ ਕੋਈ ਦਰਜ ਕੀਤਾ ਗਿਆ?
ਉਹ ਅਜੇ ਅਜੇ ਇਹਨਾਂ ਦੇ ਐਨਜੀਓ ਆਈ ਆ, ਹੁਣ ਵੇਖੋ ਜੀ ਕੀ ਕਰਦੇ, ਪੇਸ਼ ਪੂਛ ਕਰਾਉਣੇ ਪੈਣਾ ਉਹਨਾਂ।
ਲੜਕੀ ਦਾ ਮਾਪਿਓ ਹੈ।